ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ। ਹਰ ਸੇਵਾ ਮਹਿ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਖਾਈ, ਦੁਖ ਸੁਖ ਸਿਮਰੀ ਤਹ ਮੌਜੂਦ। ਜਮ ਬਪੁਰਾ ਮੋਹ ਕਉ ਕਹਾ ਡਰਾਈ।
ਮੈਂ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੁਖ ਸੁਖ ਸਿਮਰੀ, ਇੱਥੇ ਠਮਕ ਹੈ। ਤਹਿ ਮੌਜੂਦ, ਇੱਥੇ ਵਿਸਰਾਮ ਹੈ। ਜਮ ਬਪੁਰਾ ਮੋਹ ਕਉ ਕਹਾ ਡਰਾਈ। ਰਹਾਉ।
ਹਰ ਮੇਰੀ ਓਟ ਮੈਂ ਹਰ ਕਾ ਤਾਣ, ਹਰ ਮੇਰਾ ਸਖਾ ਮਨ ਮਾਹਿ ਦੀਬਾਣ। ਹਰ ਮੇਰੀ ਪੂੰਜੀ ਮੇਰਾ ਹਰ ਵੇਸਾਹੁ, ਗੁਰਮੁਖ ਧਨ ਖੱਟੀ ਮੇਰਾ ਹਰ ਸਾਹੁ।
ਨਹੀਂ, ਗੁਰਮੁਖ ਧਨ ਖੱਟੀ ਹਰ ਮੇਰਾ ਸਾਹੁ।
ਗੁਰਮੁਖ ਧਨ ਖੱਟੀ ਹਰ ਮੇਰਾ ਸਾਹੁ। ਗੁਰ ਕਿਰਪਾ ਤੇ ਇਹ ਮਤ ਆਵੈ, ਜਨ ਨਾਨਕ ਹਰ ਕੈ ਅੰਕ ਸਮਾਵੈ।
ਆਸਾ ਮਹੱਲਾ ਪੰਜਵਾ। ਪ੍ਰਭ ਹੋਇ ਕਿਰਪਾਲ ਤਾ ਇਹੋ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ।
ਮਨ ਕਿਉ ਬੈਰਾਗ ਬੈਰਾਗ ਕਰਹਿਗਾ, ਇੱਥੇ ਵਿਸਰਾਮ। ਸਤਿਗੁਰ ਮੇਰਾ ਪੂਰਾ।
ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਰਹਾਉ। ਚਰਨ ਕਮਲ ਰਿਦ ਅੰਤਰ ਧਾਰੇ।
ਚਰਨ ਨਾਣੇ ਨਾਲ, ਚਰਨ ਕਮਲ ਰਿਦ ਅੰਤਰ ਧਾਰੇ।
ਚਰਨ ਕਮਲ ਰਿਦ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ RAM ਪਿਆਰੇ। ਪੰਚ ਸਖੀ ਮਿਲ ਮੰਗਲ ਗਾਇਆ।
ਹਾਏ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੰਚ ਸਖੀ ਮੇਲ, ਇੱਥੇ ਵਿਸਰਾਮ। ਮੰਗਲ ਗਾਇਆ।
ਅਨਹਦ ਬਾਣੀ ਨਾਦ ਵਜਾਇਆ। ਗੁਰ ਨਾਨਕ ਤੁਠਾ ਮਿਲਿਆ ਹਰ ਰਾਇ, ਸੁਖ ਰੈਣ ਵਿਹਾਣੀ ਸਹਿਜ ਸੁਭਾਇ।
ਆਸਾ ਮਹੱਲਾ ਪੰਜਵਾ। ਕਰ ਕਿਰਪਾ ਹਰ ਪ੍ਰਗਟੀ ਆਇਆ, ਮਿਲ ਸਤਿਗੁਰ ਧਨ ਪੂਰਾ ਪਾਇਆ। ਐਸਾ ਹਰ ਧਨ ਸੰਚੀਐ ਭਾਈ, ਭਾਹਿ ਨਾ ਜਾਲੈ ਜਲ ਨਹੀਂ ਡੂਬੈ। ਸੰਗ ਛੋੜ ਕਰ ਕਤਹੁ ਨਾ ਜਾਈ। ਰਹਾਉ। ਟੂਟ ਨਾ ਆਵੈ ਨਿਖੁੱਟ ਨਾ ਜਾਏ, ਖਾਏ ਖਰਚ ਮਨ ਰਹਿਆ ਅਘਾਇ ਸੋ ਸਚ ਸਾਹੁ। ਜਿਸ ਘਰ ਹਰ ਧਨ ਸੰਚਾਣਾ, ਇਸ ਧਨ ਤੇ ਸਭ ਜੱਗ ਵਰਸਾਣਾ। ਤਿਨ ਹਰ ਧਨ ਪਾਇਆ, ਜਿਸ ਪੁਰਬ ਲਿਖੇ ਕਾ ਲਹਿਣਾ। ਜਨ ਨਾਨਕ ਅੰਤਵਾਰ ਨਾਮ ਗਹਿਣਾ।
ਆਸਾ ਮਹੱਲਾ ਪੰਜਵਾ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪਰਾਨੀ। ਜੋ ਜਨਮੈ ਸੋ ਜਾਣਹੁ ਮੂਆ। ਗੋਬਿੰਦ ਭਗਤ
ਗੋਵਿੰਦ
ਗੋਵਿੰਦ ਭਗਤ
ਇਕੱਠਾ ਹੀ ਪਾਠ, ਗੋਵਿੰਦ ਭਗਤ।
ਗੋਵਿੰਦ ਭਗਤ ਅਸਥਿਰ ਹੈ ਥੀਆ। ਰਹਾਉ। ਦਿਨ ਤੇ ਸਰ ਪਰ ਪੌਸੀ ਰਾਤ।
ਹਾਂ, ਇਹ ਸਰਪਰ ਪਦ ਜਿਹੜਾ ਨਾ ਦਿਲੀ ਦੀਪਕ ਪਦ ਹੈ, ਦੋਵੇਂ ਪਾਸੇ ਲੱਗ ਜਾਏਗਾ। ਦਿਨ ਤੇ ਸਰਪਰ ਪੌਸੀ ਰਾਤ, ਇਸ ਤਰ੍ਹਾਂ ਵੀ ਠੀਕ ਹੈ, ਦਿਨ ਤੇ ਸਰਪਰ ਪੌਸੀ ਰਾਤ।
ਰੈਣ ਗਈ ਫਿਰ ਹੋਏ ਪ੍ਰਭਾਤ। ਮਾਇਆ ਮੋਹ ਸੋਏ ਰਹੇ ਅਭਾਗੇ। ਗੁਰ ਪ੍ਰਸਾਦ ਕੋ ਵਿਰਲਾ ਜਾਗੇ। ਕਹੋ ਨਾਨਕ ਗੁਣ ਗਾਈਐ ਨੀਤ, ਮੁਖ ਉਜਲ ਹੋਏ ਨਿਰਮਲ ਚੀਤ।
ਆਸਾ ਮਹੱਲਾ ਪੰਜਵਾ। ਨੌ ਨਿਧ ਤੇਰੈ ਸਗਲ ਨਿਧਾਨ, ਇੱਛਾ ਪੂਰਕ ਰਖੈ ਨਿਦਾਨ।
ਹਾਂ, ਨਿਦਾਨ ਇਹ ਦੱਦੇ ਨਾਲ ਉਚਾਰਨ ਕਰਨਾ, ਜ਼ਿਆਦਾ ਨਿਧਾਨ ਆਉਂਦਾ। ਨਿਧਾਨ ਦਾ ਅਰਥ ਹੁੰਦਾ ਖਜ਼ਾਨਾ ਅਤੇ ਨਿਦਾਨ ਦਾ ਅਰਥ ਕਾਰਨ ਵੀ ਹੁੰਦਾ।
ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮਨ ਵਸਿਆ ਲੱਗੈ ਨਾ ਦੁਖਾ। ਰਹਾਉ। ਜੋ ਤੂੰ ਕਰਹਿ ਸੋਈ ਪਰਵਾਣ, ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਜਾ ਤੁਧ ਭਾਵੈ ਤਾ ਹਰ ਗੁਣ ਗਾਉ, ਤੇਰੇ ਘਰ ਸਦਾ ਸਦਾ ਹੈ ਨਿਆਉ। ਸਾਚੇ ਸਾਹਿਬ ਲਖ ਅਭੇਵ, ਨਾਨਕ ਲਾਇਆ ਲਾਗਾ ਸੇਵ।
ਨਿਦਾਨ ਦਾ ਅਰਥ ਅੰਤ ਵੀ ਹੁੰਦਾ ਹੈ, ਅੰਤ ਨੂੰ ਰੱਖਿਆ ਕਰਦਾ ਹੈ। ਆਸਾ ਮਹੱਲਾ ਪੰਜਵਾ। ਨਿਕਟ ਜੀਅ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਕਰੈ ਨਾ ਝੁਰੈ ਨਾ ਮਨ ਰੂਵਨ ਹਾਰਾ। ਇਹ ਕਰੈ ਥੋੜਾ ਜਿਹਾ ਭਾਰਾ ਉਚਾਰਨ ਕਰਨਾ, ਨਾ ਝੁਰੈ, ਝੂਰੈ ਨਹੀਂ ਕਹਿਣਾ, ਔਂਕੜ ਨਾਲ ਉਚਾਰਨ ਕਰਨਾ ਝੁਰੈ। ਕਰੈ ਨਾ ਝੁਰੈ ਨਾ ਮਨ ਰੋਵਨ ਹਾਰਾ। ਅਵਿਨਾਸੀ ਅਵਗਤ ਅਗੋਚਰ, ਸਦਾ ਸਲਾਮਤ ਖਸਮ ਹਮਾਰਾ। ਇਹ ਅਵਗਤ ਹੀ ਉਚਾਰਨ ਕਰਨਾ, ਅਵਿਗਤ ਨਹੀਂ ਕਹਿਣਾ। ਰਹਾਉ। ਤੇਰੇ ਦਾਸਰੇ ਕੋ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੈ ਆਣ। ਜੋ ਲੌਡਾ ਪ੍ਰਭ ਕੀਆ ਅਜਾਤ, ਤਿਸ ਲੌਡੇ ਕੋ ਕਿਸ ਕੀ ਤਾਤ। ਵੇ ਮੁਹਤਾਜਾ ਵੇ ਪਰਵਾਹ। ਇਹ ਦੋਵੇਂ ਪਦ ਜਿਹੜੇ ਨੇ ਨਾ, ਵੇ ਤੋਂ ਡੈਸ਼ ਦੇਣੀ ਹੈ। ਵੇ ਮੁਹਤਾਜਾ ਵੇ ਪਰਵਾਹ। ਨਾਨਕ ਦਾਸ ਕਹੋ ਗੁਰ ਵਾਹੁ।
ਆਸਾ ਮਹੱਲਾ ਪੰਜਵਾ। ਹਰ ਰਸ ਛੋੜ ਪੁੱਛੈ ਰਸ ਮਾਤਾ, ਘਰ ਮਹਿ ਵਸਤ ਬਾਹਰ ਉਠ ਜਾਤਾ। ਸੁਣੀ ਨ ਜਾਈ ਸਚ ਅੰਮ੍ਰਿਤ ਕਾਥਾ।
ਕਾਥਾ ਥੋੜਾ ਜਿਹਾ ਪੁੱਲਾ ਹੀ ਬੋਲਣਾ।
ਰਾਰ ਕਰਤ ਝੂਠੀ ਲਗ ਗਾਥਾ। ਰਹਾਉ। ਵਜਹੁ ਸਾਹਿਬ ਕਾ ਸੇਵ ਬਿਰਾਨੀ।
ਵਜਹ ਪੋਲਾ ਹੀ ਬੋਲਣਾ। ਵਜਹੁ ਸਾਹਿਬ ਕਾ ਸੇਵ ਬਿਰਾਨੀ।
ਐਸੇ ਗੁਣ ਹੈ ਅਛਾਦਿਓ ਪ੍ਰਾਨੀ। ਗੁਣ ਹੈ
ਐਸੇ ਗੁਣ ਹੈ ਅਛਾਦਿ ਪ੍ਰਾਨੀ।
ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨ ਆਵੈ ਸੋ ਫਿਰ ਫਿਰ ਮੰਗੀ। ਕਹੋ ਨਾਨਕ ਪ੍ਰਭ ਦੀਨ ਦਇਆਲਾ, ਜਿਉ ਭਾਵੈ ਤਿਉ ਕਰ ਪ੍ਰਤਪਾਲਾ।
ਆਸਾ ਮਹੱਲਾ ਪੰਜਵਾ। ਜੀ ਪ੍ਰਾਨ ਧਨ ਹਰ ਕੋ ਨਾਮ।
ਇਹ ਵਿਸਰਾਮ। ਜੀ ਪ੍ਰਾਨ ਧਨ ਹਰ ਕੋ ਨਾਮ।
ਈਹਾ ਊਹਾ ਓਨ ਸੰਗ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ। ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ। ਰਹਾਉ।
ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ।
ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੂਠੈ ਕੀਨੋ ਦਾਨ।
ਤੂਠੈ ਦਲੈਂਕੜ ਲੱਗੇ ਹਨ, ਦੁਲੈਂਕੜਾਂ ਨਾਲ ਉਚਾਰਨ ਕਰਨਾ, ਤੁਠੈ ਨਹੀਂ ਕਹਿਣਾ, ਤੂਠੈ।
ਨਾਨਕ ਕਉ ਗੁਰ ਦੀਖਿਆ ਦੀਨ।
ਨਾਨਕ ਕਉ ਗੁਰ ਦੀਖਿਆ ਦੀਨ।
ਪ੍ਰਭ ਅਬਿਨਾਸੀ ਘਟ ਘਟ ਚੀਨ।
ਇਹ ਦੀਨ ਤੇ ਚੀਨ ਨੰਨੇ ਜਿਹੜੇ ਨੇ ਨਾ, ਉਹਨਾਂ ਦੇ ਹਲੰਤ ਲੱਗੇ ਨੇ, ਭਾਰੇ ਉਚਾਰਨ ਕਰਨੇ।
ਆਸਾ ਮਹੱਲਾ ਪੰਜਵਾ। ਆਨੰਦ ਵਿਨੋਦ ਭਰੇ ਪੁਰ ਧਾਰਿਆ। ਇਹ ਭਰੇ ਪੁਰ ਇਕੱਠਾ ਹੀ ਪਾਠ ਬੋਲਣਾ ਹੈ, ਭਰੇ ਪੁਰ ਨਹੀਂ ਕਹਿਣਾ, ਭਰੇ ਪੁਰ ਧਾਰਿਆ। ਆਪਣਾ ਕਾਰਜ ਆਪ ਸਵਾਰਿਆ। ਪੂਰ ਸਮੱਗਰੀ ਪੂਰਾ ਠਾਕੁਰ ਕੀ, ਭਰਪੁਰ ਧਾਰ ਰਹੀ ਸੋਭ ਜਾ ਕੀ। ਰਹਾਉ। ਜਾ ਕੀ ਸੰਬੰਧਕ ਉਚਾਰਨ ਕਰਨਾ ਹੈ ਲੰਬੀ ਆਵਾਜ਼ ਦੇ ਨਾਲ। ਜਾ ਕੀ, ਜਾਕੀ ਨਹੀਂ ਕਹਿਣਾ, ਨਾ ਜਾ ਕੀ ਵੱਖਰਾ ਕਹਿਣਾ, ਜਾ ਕੀ ਉਚਾਰਨ ਕਰਨਾ। ਰਹਾਉ। ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਆਪੇ ਕਰਤਾ ਅਵਰ ਨ ਕੋਏ। ਜੀ ਜੰਤ ਸਭ ਤਾ ਕੈ ਹਾਥ, ਰਵ ਰਹਿਆ ਪ੍ਰਭ ਸਭ ਕੈ ਸਾਥ। ਪੂਰਾ ਗੁਰ ਪੂਰੀ ਬਣਤ ਬਣਾਈ, ਨਾਨਕ ਭਗਤ ਮਿਲੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।